ਬੜੇ ਚਿਰ ਬਾਅਦ ਮੈਨੂੰ ਆਪਣੀ ਮੂਵੀ ਨਾਲ ਬਹੁਤ ਡਰਦਾ ਦੇਖਦਾ ਹੁੰਦਾ ਮੈਂ। ਤੇ B N Sharma ਸਾਹਿਬ ਅਸੀਂ ਡਰਦੇ ਆਏ ਸੀ ਅੰਦਰ। ਮੂਵੀ ਬੜੇ ਟਾਈਮ ਬਾਅਦ ਬਹੁਤ ਸੋਹਣੀ ਫਿਲਮ ਲੱਗੀ ਆਪਣੇ ਆਪ। ਆਪਣੇ ਕੀਮਤੀ ਸਮੇਂ 'ਚੋਂ ਸਮਾਂ ਕੱਢ ਕੇ ਸਾਡੀ ਫਿਲਮ ਜ਼ਰੂਰ ਦੇਖ ਕੇ ਆਓ, ਇਹਨੂੰ ਮਾਣ ਕੇ ਆਓ, ਤੁਹਾਨੂੰ ਬਹੁਤ ਸਵਾਦ ਆਉਣ ਵਾਲਾ ਹੈ। ਆਪਣੇ ਬੱਚਿਆਂ ਨੂੰ ਲੈ ਕੇ ਜਾਓ, ਬਜ਼ੁਰਗਾਂ ਨੂੰ ਲੈ ਕੇ ਜਾਓ, ਭੈਣਾਂ ਮਾਤਾਵਾਂ ਨੂੰ ਲੈ ਕੇ ਜਾਓ। ਵਲਗੈਰਿਟੀ ਤੋਂ ਬਿਨਾਂ ਸਾਡੀ ਫਿਲਮ ਹੁੰਦੀ ਹੈ।
ਇਹ ਨੇ ਹੈਲਦੀ ਕਮੇਡੀ ਕਰ।
ਇੱਦਾਂ ਦੇ ਕਨਸੈਪਟ ਹੈਵੀ ਡਾਇਰੈਕਟਰ ਲੈ ਕੇ ਆ ਸਕਦੇ ਹੈ।
ਭਾਜੀ, ਕੀ ਬਾਤ ਹੈ ਜੀ, ਸਿਰਾ ਲਾਤਾ ਫਿਲਮ ਦਾ।
ਸ਼ੁਕਰ ਸ਼ੁਕਰ ਵੀਰੇ, ਸ਼ੁਕਰ। Thank you so much ਵੀਰੇ, thank you.
ਕੀ ਕਹਿਣਾ ਚਾਹੁੰਦੇ ਹੋ, ਅੱਜ ਸਟਾਰ ਸਾਡੇ ਨਾਲ ਨੇ ਜਿਹੜੇ ਤੁਸੀਂ ਤਾਂ ਸਰੀਰ ਦਾ ਵੀ ਕੱਸ ਲਿਆ, ਵੇਖੋ ਨਾਲ ਲੈ ਕੇ ਨਾ ਸਰੀਰ ਕੱਸ ਲਿਆ।
ਨਹੀਂ ਨਹੀਂ, ਤੁਹਾਨੂੰ ਵਧੀਆ ਲੱਗੀ ਵੀਰੇ? ਤੁਸੀਂ ਦੇਖੀ, ਸਵਾਦ ਆਇਆ? ਬਸ ਬੜੇ ਚਿਰ ਬਾਅਦ ਮੈਨੂੰ ਆਪਣੀ ਮੂਵੀ ਨਾਲ ਬਹੁਤ ਡਰਦਾ ਦੇਖਦਾ ਹੁੰਦਾ ਮੈਂ। ਤੇ B N Sharma ਸਾਹਿਬ ਅਸੀਂ ਡਰਦੇ ਆਏ ਸੀ ਅੰਦਰ ਵੀ ਬਾਬਾ ਇੱਜ਼ਤ ਰੱਖ ਲੇ, ਪਰ ਕੌਨਫੀਡੈਂਸ ਲੈਵਲ ਤੁਹਾਡੇ 'ਚ ਜਦੋਂ ਮੂਵੀ ਦੇਖ ਕੇ ਆਉਂਦਾ ਹੈ, ਤਾਂ ਬਹੁਤ ਕਮਾਲ ਦੀ ਮੂਵੀ, ਬੜੇ ਟਾਈਮ ਬਾਅਦ ਬਹੁਤ ਸੋਹਣੀ ਫਿਲਮ ਲੱਗੀ ਆਪਣੇ ਆਪ ਨੂੰ।
ਤਿੰਨੋਂ ਕਰੈਕਟਰ ਅਜਿਹੇ ਕਰੈਕਟਰ ਜਿਨ੍ਹਾਂ ਦੇ ਕਮੇਡੀ ਅਸੀਂ ਕਿੰਗ ਕਹਿ ਸਕਦੇ ਹਾਂ, ਜਿਨ੍ਹਾਂ ਦੇ ਆਲੇ ਦੁਆਲੇ ਕਮੇਡੀ ਘੁੰਮਦੀ ਹੈ, ਤਾਂ ਫਿਰ ਲੋਕਾਂ ਨੂੰ ਤਾਂ ਉਤਸ਼ਾਹ ਵਧੇਗਾ ਹੀ ਫਿਲਮ ਦੇਖਣ ਦਾ।
ਸ਼ੁਕਰ ਸ਼ੁਕਰ ਵਾਹਿਗੁਰੂ ਦਾ, ਬਹੁਤ ਵਧੀਆ ਲੱਗੀ। ਆਪਣੇ ਕੀਮਤੀ ਸਮੇਂ 'ਚੋਂ ਸਮਾਂ ਕੱਢ ਕੇ ਸਾਡੀ ਫਿਲਮ ਜ਼ਰੂਰ ਦੇਖ ਕੇ ਆਓ, ਇਹਨੂੰ ਮਾਣ ਕੇ ਆਓ, ਤੁਹਾਨੂੰ ਬਹੁਤ ਸਵਾਦ ਆਉਣ ਵਾਲਾ ਹੈ। ਆਪਣੇ ਬੱਚਿਆਂ ਨੂੰ ਲੈ ਕੇ ਜਾਓ, ਬਜ਼ੁਰਗਾਂ ਨੂੰ ਲੈ ਕੇ ਜਾਓ, ਭੈਣਾਂ ਮਾਤਾਵਾਂ ਨੂੰ ਲੈ ਕੇ ਜਾਓ। ਵਲਗੈਰਿਟੀ ਤੋਂ ਬਿਨਾਂ ਸਾਡੀ ਫਿਲਮ ਹੁੰਦੀ ਹੈ। ਇਹ ਕ੍ਰੀਏਟ ਕੀਤਾ ਔਰਾ ਸਮੀਪ ਕੰਗ ਸਾਹਿਬ ਨੇ ਵੀ ਉਦੋਂ ਬਿਨਾਂ ਵੀ ਹੈਲਦੀ ਕਮੇਡੀ ਵੀ ਅਸੀਂ ਕਰ ਸਕਦੇ ਹਾਂ। ਸੋ ਸਾਰੇ ਪਰਿਵਾਰ ਦੇ ਦੇਖਣ ਵਾਲੀ ਹੈ।
ਵੈਸੇ ਹੈਲਦੀ ਨੇ ਹੈਲਦੀ ਕਮੇਡੀ ਕਰ।
ਇੱਦਾਂ ਦੇ ਕਨਸੈਪਟ ਹੈਵੀ ਡਾਇਰੈਕਟਰ ਲੈ ਕੇ ਆ ਸਕਦੇ ਹੈ।
ਹਿਸਾਬ ਨਾਲ ਜਿਹੜਾ ਬੰਦਾ ਕਹਿੰਦੇ ਨੇ ਮੋਟਾ ਉਹੀ ਹੁੰਦਾ ਜਿਹੜਾ ਹੱਸਮੁਖ ਹੁੰਦਾ, ਵੇਖੋ ਕਿੰਨਾ
ਉਹ ਤਾਂ ਹੈ ਹੀ ਜੀ, ਹਾਂ, ਉਹ ਤਾਂ ਹੈ ਹੀ ਜੀ।
ਖੁਸ਼ ਦਿਲ ਬੰਦੇ ਲੱਗਦੇ।
ਪਰ ਬਹੁਤ ਵਧੀਆ, ਤੁਸੀਂ ਯਾਰ ਸਾਰਿਆਂ ਨੂੰ ਬੇਨਤੀ ਕਰੋ ਦੇਖ ਕੇ ਆਓ।
ਬਿਲਕੁਲ ਸਰ।
ਬਹੁਤ ਵਧੀਆ ਜੀ, ਬਹੁਤ ਵਧੀਆ ਫਿਲਮ ਸੀਗੀ ਔਰ ਬਹੁਤ ਚਿਰਾਂ ਬਾਅਦ ਇੱਕ ਹਾਰਰ ਕਾਮੇਡੀ ਫਿਲਮ ਆਈ ਹੈ, ਦੇਖਣੀ ਚਾਹੀਦੀ ਹੈ ਸਭ ਨੂੰ।
Thank you so much.
Thank you.
ਹਾਂਜੀ, ਕਿੱਦਾਂ ਲੱਗੀ ਜੀ ਮੂਵੀ?
ਅਰੇ ਮੈਂ ਕਹਿੰਦੀ ਹਾਂ ਜਵਾਬ ਹੀ ਨਹੀਂ ਆ, ਬਹੁਤ ਹੀ ਵਧੀਆ, ਇੰਨੀ ਵਧੀਆ ਮੂਵੀ, ਮਤਲਬ ਗ੍ਰੇਡ 1 ਮੈਂ ਕਹੂੰਗੀ, ਗ੍ਰੇਡ 1 ਦਵਾਂਗੀ ਮੈਂ ਉਹਨੂੰ, ਬਹੁਤ ਅੱਛੀ ਮੂਵੀ।
ਨੰਬਰ ਫਿਰ ਕਿੰਨੇ ਦੇਣਾ ਚਾਹੁੰਦੇ ਹੋ?
ਨੰਬਰ 100 ਚੋਂ 100।
ਨਾਲ ਕੌਣ ਨੇ?
ਇਹ ਅਸੀਂ ਦੋਨੋਂ ਦਰਾਨੀਆਂ ਜਠਾਨੀਆਂ।
ਕਿਆ ਬਾਤ ਹੈ, ਦਰਾਣੀਆਂ ਜਠਾਣੀਆਂ, ਦਰਾਣੀ ਜਠਾਣੀਆਂ ਦਾ ਪਿਆਰ ਹੀ ਬੜਾ ਤੁਹਾਡਾ।
ਬਹੁਤ, ਸਾਡਾ ਬਹੁਤ ਪਿਆਰ ਹੈ।
ਅੱਛਾ,
ਹਾਂ, ਮੈਂ ਕਹਿੰਦੀ ਹਾਂ ਮੂਵੀ,
ਆਓ ਭਾਜੀ, ਦਰਾਣੀ ਜਠਾਣੀ ਫਿਲਮ ਦੇਖਣ ਆਏ, ਪਿਆਰ ਹੀ ਬੜਾ ਜ਼ਿਆਦਾ।
ਹਾਂ, ਬਹੁਤ ਬਹੁਤ ਅੱਛੀ ਮੂਵੀ, ਇੱਕ ਇੱਕ ਬੰਦੇ ਦਾ ਰੋਲ ਜਿਹੜਾ ਡਾਇਲੋਗ ਕੋਈ ਵੀ ਮਿਸ ਕਰਨ ਵਾਲਾ ਨਹੀਂ ਹੈ। ਹਾਂ, I like it very much.
ਬਹੁਤ ਅੱਛਾ, ਬਹੁਤ ਅੱਛਾ। ਭਾਵਨਾ ਨੇ ਰੋਲ ਬਹੁਤ ਅੱਛਾ ਪਲੇ ਕੀਤਾ ਹੈ। ਭੂਤ ਜੀ ਕੱਢੇ ਇਹਨਾਂ ਨੇ, ਤਾਂਤਰਿਕ ਬਣੇ ਆ, ਬਹੁਤ ਅੱਛਾ ਰੋਲ ਪਲੇ ਕੀਤਾ।
ਮਤਲਬ ਇਹ ਹੈਗਾ ਕਿ ਹੁਣ ਜਿਹੜਾ ਦਰਾਣੀ ਜਠਾਣੀ ਦਾ ਪਿਆਰ ਵੇਖ ਕੇ ਐਵੇਂ ਦਰਾਣੀ ਜਠਾਣੀ ਜਿਨ੍ਹਾਂ ਦੀ ਨਹੀਂ ਬਣਦੀ ਉਹ ਵੀ ਬਣਦੀ, ਉਹ
ਬਿਲਕੁਲ ਬਣਨੀ ਚਾਹੀਦੀ ਹੈ।
ਹਾਂ, ਬਿਲਕੁਲ ਬਣਨੀ ਚਾਹੀਦੀ ਹੈ।
ਇਹ ਦੇਵਰ ਹੈ, ਇਹ ਸਾਡਾ ਦੇਵਰ ਹੈ।
ਹਾਂ, ਬਹੁਤ ਹਾਂ,
ਇਹ ਤੁਹਾਨੂੰ ਲੈ ਕੇ ਆਏ ਨੇ?
ਸਾਡਾ ਫਰੈਂਡਲੀ ਮਾਹੌਲ ਹੈ ਅੱਜ।
ਅਸੀਂ ਇਕੱਠੇ ਹੀ ਆਏ ਹਾਂ।
ਹਾਂ, ਦਿੱਲੀ ਤੋਂ ਬੁਲਾਇਆ ਇਹਨਾਂ ਨੂੰ।
ਹਾਂ
ਸਪੈਸ਼ਲ ਦਿੱਲੀ ਤੋਂ ਪਿਕਚਰ ਦੇਖਣ ਆਏ ਹਾਂ ਇੱਥੇ।
ਹਾਂ ਹਾਂ, ਬਿਲਕੁਲ ਬਿਲਕੁਲ, ਬਹੁਤ ਅੱਛੀ ਮੂਵੀ ਹੈ।
ਅੱਛਾ, ਦਿੱਲੀ ਤੋਂ ਆਏ ਹੋ, ਕੀ ਬਾਤ ਹੈ, ਕੀ ਬਾਤ ਹੈ। ਬਿਲਕੁਲ, thank you so much.
ਮਤਲਬ ਨਾਮ ਤੋਂ ਸਾਨੂੰ ਲੱਗ ਨਹੀਂ ਰਿਹਾ ਸੀ, ਪਰ ਦੇਖਣ ਚ ਮੂਵੀ ਇੰਨੀ ਵਧੀਆ ਨਾ, ਸਾਰੇ ਦੇਖੋ, ਨੰਬਰ 1 ਮੂਵੀ।